ਸਤਿ ਸ੍ਰੀ ਅਕਾਲ ਦੋਸਤੋ, welcome back to my channel. ਅੱਜ ਅਸੀਂ ਜਾ ਰਹੇ ਹਾਂ ਇੰਡੀਆ ਤੋਂ ਬਾਲੀ। ਮੈਂ ਤੁਹਾਨੂੰ ਸਾਰਾ ਸਫ਼ਰ ਦਿਖਾਊਂਗੀ, ਕਿੱਦਾਂ ਕਿੱਦਾਂ ਸਾਡਾ ਐਕਸਪੀਰੀਅੰਸ ਰਹਿੰਦਾ। ਸਭ ਤੋਂ ਪਹਿਲਾਂ ਅਸੀਂ ਟ੍ਰੇਨ ਲਈ ਦਿੱਲੀ, ਅਸੀਂ ਲਿੱਤੀ ਟ੍ਰੇਨ ਚੰਡੀਗੜ੍ਹ ਤੋਂ ਦਿੱਲੀ ਲਈ। ਸਭ ਤੋਂ ਪਹਿਲਾਂ ਟ੍ਰੇਨ ਅਸੀਂ ਲਿੱਤੀ ਸੀਗੀ ਬੰਦੇ ਭਾਰਤ। ਉਹਨਾਂ ਨੇ ਸਭ ਤੋਂ ਪਹਿਲਾਂ ਚਾਹ ਨਾਲ ਸਨੈਕਸ ਦਿੱਤੇ, ਕਿਉਂਕਿ ਸਾਡੀ ਸ਼ਾਮ ਦੀ ਟ੍ਰੇਨ ਸੀਗੀ। ਅਸੀਂ ਦਿੱਲੀ ਪਹੁੰਚੇ ਸ਼ਾਮ, ਸਾਡੀ ਸੱਤ ਵਜੇ ਦੀ ਫਲਾਈਟ ਸੀਗੀ, ਅਸੀਂ ਛੇ ਵਜੇ ਦਿੱਲੀ ਪਹੁੰਚ ਗਏ ਸੀਗੇ। ਬੰਦੇ ਭਾਰਤ ਤਿੰਨ ਘੰਟਿਆਂ 'ਚ ਪਹੁੰਚਾ ਦਿੰਦੀ ਹੈ। ਅਸੀਂ ਤਿੰਨ ਵਜੇ ਲਿੱਤੀ ਸੀਗੀ ਇਹ ਟ੍ਰੇਨ ਚੰਡੀਗੜ੍ਹ ਤੋਂ, ਛੇ ਵਜੇ ਇਹਨੇ ਸਾਨੂੰ ਪਹੁੰਚਾ ਤਾ ਦਿੱਲੀ। ਦਿੱਲੀ ਤੋਂ ਸ਼ਟਲ ਚੱਲਦੀ ਆ ਏਅਰਪੋਰਟ ਲਈ, ਅਸੀਂ ਉਹ ਲਿੱਤੀ। ਸ਼ਟਲ ਵੀ ਕਾਫੀ ਮਤਲਬ ਭੀੜ ਨਹੀਂ ਸੀਗੀ, ਖਾਲੀ ਪਈ ਸੀਗੀ, ਕਿਉਂਕਿ ਜ਼ਿਆਦਾਤਰ ਲੋਕ ਏਅਰਪੋਰਟ ਲਈ ਹੀ ਜਾਂਦੇ ਨੇ ਉਹ 'ਚ। ਜਦੋਂ ਅਸੀਂ ਏਅਰਪੋਰਟ ਪਹੁੰਚੇ, ਉੱਥੇ ਬਹੁਤ ਹੀ ਜ਼ਿਆਦਾ ਭੀੜ ਸੀਗੀ। ਮੈਨੂੰ ਲੱਗਿਆ ਸ਼ਾਇਦ ਭੀੜ ਨਹੀਂ ਹੋਊਗੀ, ਮੈਨੂੰ ਲੱਗਿਆ ਕਿਉਂਕਿ ਅਸੀਂ ਹਮੇਸ਼ਾ ਜਾਂਦੇ ਹਾਂ, ਸਵੇਰ ਵਾਲੇ ਟਾਈਮ ਭੀੜ ਨਹੀਂ ਹੁੰਦੀ ਸੀਗੀ, ਬਟ ਮੈਂ ਸੋਚਿਆ ਸਟੂਡੈਂਟ ਵੀਜ਼ਾਸ ਬੰਦ ਹੈ, ਜ਼ਿਆਦਾ ਫਲਾਈਟਸ ਵੀ ਬੰਦ ਹੋ ਰੱਖੀਆਂ, ਬਟ ਮੇਰਾ ਅੰਦਾਜ਼ਾ ਗਲਤ ਸੀਗਾ, ਬਹੁਤ ਹੀ ਜ਼ਿਆਦਾ ਭੀੜ ਸੀਗੀ। ਸਾਨੂੰ ਇੱਕ ਘੰਟਾ ਉਸ ਲਾਈਨ 'ਚ ਹੀ ਲੱਗ ਗਿਆ। ਉਹ ਤੋਂ ਬਾਅਦ ਅਸੀਂ ਥੋੜ੍ਹਾ ਖਾਣ ਪੀਣ ਲਈ ਬੈਠੇ, ਅਸੀਂ ਆਪਣੇ ਫਰੈਂਡਸ ਨਾਲ ਗੱਲਾਂ ਕਰ ਰਹੇ ਸੀਗੇ, ਬਟ ਸਾਨੂੰ ਟਾਈਮ ਦਾ ਪਤਾ ਹੀ ਨਹੀਂ ਲੱਗਿਆ। ਪਹਿਲੀ ਵਾਰ ਸਾਡੇ ਨਾਲ ਹੋਇਆ ਕਿ ਅਸੀਂ ਲੇਟ ਹੋ ਗਏ। ਬੋਰਡਿੰਗ ਭੱਜ ਭੱਜ ਕੇ ਹੀ ਬਸ ਕੀਤੀ ਆ, ਪੰਜ ਮਿੰਟ 'ਚ ਗੇਟ ਬੰਦ ਹੋਣ ਵਾਲਾ ਸੀਗਾ, ਜੇ ਹੋ ਜਾਂਦਾ ਸਾਡਾ ਬਾਲੀ ਇੱਥੇ ਹੀ ਰਹਿ ਜਾਂਦਾ। ਸੋ ਉਹ ਤੋਂ ਬਾਅਦ ਅਸੀਂ ਫਲਾਈਟ 'ਚ ਬੈਠੇ।
ਫਲਾਈਟ 'ਚ, ਕਿਉਂਕਿ ਡਿਨਰ ਦਾ ਟਾਈਮ ਹੋ ਗਿਆ ਸੀਗਾ, ਦਸ ਵਜੇ ਸਾਡੀ ਫਲਾਈਟ ਗਈ ਸੀਗੀ, ਉਹਨਾਂ ਨੇ ਡਿਨਰ ਸਰਵ ਕਰਤਾ ਸਾਨੂੰ। ਉਹ ਤੋਂ ਬਾਅਦ ਮੈਂ ਥੋੜ੍ਹਾ ਸੋਈ ਫਲਾਈਟ 'ਚ। ਫਲਾਈਟ 'ਚ ਤਾਂ ਚਲੋ ਇੱਦਾਂ ਦੀ ਹੀ ਨੀਂਦ ਆਉਂਦੀ ਹੈ, ਪਰ ਫਿਰ ਵੀ ਚਲੋ ਮੈਂ ਥੋੜ੍ਹਾ ਬਹੁਤਾ ਰੈਸਟ ਕੀਤਾ ਕਿਉਂਕਿ ਪੂਰੇ ਦਿਨ ਦੇ ਰੈਸਟ ਨਹੀਂ ਲਿੱਤਾ ਸੀਗਾ। ਉਹ ਤੋਂ ਬਾਅਦ ਸਵੇਰ ਹੋ ਗਈ, ਉਹਨਾਂ ਨੇ ਸਾਨੂੰ ਸਨੈਕਸ ਦਿੱਤੇ ਚਾਹ ਨਾਲ। ਉਹ ਤੋਂ ਬਾਅਦ ਫਿਰ ਸਾਡੀ ਇੱਕ ਘੰਟੇ ਵਿੱਚ ਫਲਾਈਟ ਜਿਹੜੀ ਲੈਂਡ ਕਰ ਗਈ। ਲੈਂਡ ਕਰਦੇ ਹੀ ਬਾਲੀ ਦਾ ਖੂਬਸੂਰਤ ਨਜ਼ਾਰਾ ਦੇਖਣ ਨੂੰ ਮਿਲਿਆ। ਅਸੀਂ ਬਾਲੀ ਏਅਰਪੋਰਟ ਲੈਂਡ ਕਰ ਗਏ। ਬਾਲੀ ਦਾ ਖੂਬਸੂਰਤ ਨਜ਼ਾਰਾ ਸੀਗਾ, ਖਾਲੀ ਏਅਰਪੋਰਟ ਸੀਗਾ ਕਿਉਂਕਿ ਸਵੇਰ ਸਵੇਰ ਦਾ ਟਾਈਮ ਸੀਗਾ। ਉਹ ਤੋਂ ਬਾਅਦ ਇਮੀਗ੍ਰੇਸ਼ਨ 'ਚ ਵੀ ਸਾਨੂੰ ਦੋ ਹੀ ਮਿੰਟ ਲੱਗੇ, ਜ਼ਿਆਦਾ ਟਾਈਮ ਨਹੀਂ ਲੱਗਿਆ ਔਰ ਖਾਲੀ ਹੀ ਏਅਰਪੋਰਟ ਸੀ। ਔਰ ਉਹਨਾਂ ਨੇ ਪੰਜ ਮਿੰਟ 'ਚ ਸਾਨੂੰ ਇਮੀਗ੍ਰੇਸ਼ਨ 'ਚੋਂ ਕੱਢਤਾ ਕਿਉਂਕਿ ਉੱਥੇ ਜ਼ਿਆਦਾ ਟਰੈਵਲ ਟੂਰਿਸਟ ਹੀ ਆਉਂਦੇ ਆ, ਜ਼ਿਆਦਾ ਕੁਛ ਪੁੱਛਦੇ ਨਹੀਂ। ਉਹਨਾਂ ਨੇ ਬਸ ਸਟੇ ਦਾ ਪੁੱਛਿਆ ਅਤੇ ਮੇਰੇ ਲਾਈਕ ਜਿੱਥੇ ਵੀਜ਼ਾ ਲੱਗਿਆ। ਇਮੀਗ੍ਰੇਸ਼ਨ 'ਚ ਬਾਲੀ ਦੇ ਵਿੱਚ ਪੰਜ ਮਿੰਟ ਹੀ ਲੱਗਦੇ ਆ, ਜ਼ਿਆਦਾ ਟਾਈਮ ਨਹੀਂ ਲੱਗਦਾ ਅਤੇ ਸਾਨੂੰ ਪੰਜ ਮਿੰਟ 'ਚ ਉਹਨਾਂ ਨੇ ਪਾਸ ਥਰੂ ਕਰਤਾ। ਬਸ ਉਹਨਾਂ ਨੇ ਪੁੱਛਿਆ ਕਿ ਤੁਸੀਂ ਕਿੰਨੇ ਦਿਨ ਲਈ ਸਟੇ ਕਰਨਾ, ਤਾਂ ਉਹਨਾਂ ਨੇ ਬਸ ਉਹ ਸਟਿੱਕਰ ਲਗਾ ਤਾ ਜਿੱਥੇ ਮੇਰਾ ਲਾਈਕ ਵੀਜ਼ਾ ਵੀਜ਼ਾ ਸੀਗਾ ਵੀਜ਼ਾ ਸੀਗਾ ਨਹੀਂ, ਉਹਨਾਂ ਨੇ ਬਸ ਸਟਿੱਕਰ ਲਗਾ ਦਿੱਤਾ ਕਿ ਕਿੰਨੇ ਦਿਨ ਲਈ ਸਟੇ ਹੈ ਅਤੇ ਉਹ ਤੋਂ ਬਾਅਦ ਉਹਨਾਂ ਨੇ ਪਾਸ ਥਰੂ ਕਰਤਾ, ਜ਼ਿਆਦਾ ਟਾਈਮ ਨਹੀਂ ਲੱਗਿਆ। ਉਹ ਤੋਂ ਬਾਅਦ ਅਸੀਂ ਸੋਚਿਆ ਥੋੜ੍ਹੀ ਕਰੰਸੀ ਕੱਢ ਲੈਂਦੇ ਹਾਂ ਏ ਟੀ ਐਮ 'ਚੋਂ, ਬਟ ਉਹਦੀ ਫੀਸ ਕਾਫੀ ਜ਼ਿਆਦਾ ਸੀਗੀ, ਫਿਰ ਅਸੀਂ ਕੈਂਸਲ ਕਰ ਦਿੱਤਾ ਪਲੈਨ। ਉਹ ਤੋਂ ਬਾਅਦ ਕਰੰਸੀ ਐਕਸਚੇਂਜ ਵੈਸੇ ਤੁਸੀਂ ਇੱਥੋਂ ਵੀ ਕਰਾ ਕੇ ਲੈ ਕੇ ਜਾ ਸਕਦੇ ਹੋ, ਬਟ ਸਾਨੂੰ ਹਜੇ ਪਤਾ ਨਹੀਂ ਸੀਗਾ ਕਿੰਨਾ ਮੈਕਸੀਮਮ ਅਮਾਊਂਟ ਲੱਗਦਾ ਹੈ ਅਤੇ ਅਸੀਂ ਉੱਥੋਂ ਏਅਰਪੋਰਟ ਤੋਂ ਸਾਰੀ ਚੀਜ਼ ਮਹਿੰਗੀ ਵੀ ਹੁੰਦੀ ਹੈ, ਤਾਂ ਅਸੀਂ ਸੋਚਿਆ ਜਦੋਂ ਅਸੀਂ ਸਿਟੀ 'ਚ ਜਾਵਾਂਗੇ ਉਦੋਂ ਅਸੀਂ ਆਪਣੀ ਕਰੰਸੀ ਐਕਸਚੇਂਜ ਕਰਾ ਲਾਂਗੇ। ਉਹ ਤੋਂ ਬਾਅਦ ਅਸੀਂ ਏਅਰਪੋਰਟ ਤੋਂ ਆਪਣੇ ਵਿਲਾ ਲਈ ਟੈਕਸੀ ਕੀਤੀ। ਗ੍ਰੈਬ ਹੈ ਜਿਹੜੀ ਉਹ ਜ਼ਿਆਦਾ ਸਾਨੂੰ ਵਧੀਆ ਲੱਗੀ ਗੋਜਕ ਨਾਲੋਂ। ਗੋਜਕ ਥੋੜ੍ਹੀ ਮਹਿੰਗੀ ਹੈ, ਗ੍ਰੈਬ ਸਸਤੀ ਹੈ। ਲਾਈਕ ਜਦੋਂ ਅਸੀਂ ਜਾ ਰਹੇ ਸੀਗੇ, ਗ੍ਰੈਬ ਸਾਡੇ ਵਿਲਾ ਤੱਕ ਲੈ ਰਹੀ ਸੀਗੀ ਬਾਰਾਂ ਸੌ ਰੁਪਏ ਅਤੇ ਗੋਜ ਸੋਰੀ ਗੋਜਕ ਲੈ ਰਹੀ ਸੀਗੀ ਬਾਰਾਂ ਸੌ ਰੁਪਏ ਅਤੇ ਗ੍ਰੈਬ ਲੈ ਰਹੀ ਸੀਗੀ ਹਜ਼ਾਰ ਰੁਪਏ। ਤੋ ਤੁਸੀਂ ਆਪਣਾ ਡਿਫਰੈਂਸ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਦੋਨਾਂ ਦੇ ਵਿੱਚ, ਅਤੇ ਗ੍ਰੈਬ ਹੀ ਹਮੇਸ਼ਾ ਬੁੱਕ ਕਰਿਓ ਜਦੋਂ ਤੁਸੀਂ ਬਾਲੀ ਜਾਓ। ਉਹ ਤੋਂ ਬਾਅਦ ਪੰਜ ਮਿੰਟ ਉਹਨਾਂ ਦੇ ਲਾਊਂਜ 'ਚ ਵੇਟ ਕਰਨ ਤੋਂ ਬਾਅਦ ਗ੍ਰੈਬ ਵਾਲਿਆਂ ਦਾ ਲਾਊਂਜ ਆ ਉੱਥੇ ਬਣਿਆ ਹੋਇਆ, ਤੁਸੀਂ ਬੈਠ ਸਕਦੇ ਹੋ ਜਦ ਤੱਕ ਤੁਹਾਡੀ ਟੈਕਸੀ ਨਹੀਂ ਆਉਂਦੀ। ਸਾਡੀ ਟੈਕਸੀ ਆ ਗਈ। ਫਿਰ ਉਹ ਸਾਨੂੰ ਪਤਾ ਨਹੀਂ, ਅਸੀਂ ਗੂਗਲ ਮੈਪਸ 'ਤੇ ਦੇਖ ਰਹੇ ਸੀਗੇ, ਉਹ ਪਤਾ ਨਹੀਂ ਸਾਨੂੰ ਕੋਈ ਸ਼ੋਰਟਕਟ 'ਚ ਲੈ ਕੇ ਗਿਆ। ਫਿਰ ਉੱਥੋਂ ਲਾਈਕ ਅਸੀਂ ਮੈਚ ਕੀਤਾ, ਪਰ ਉਹ ਕਿਸੇ ਸ਼ੋਰਟਕਟ ਤੋਂ ਵਿੱਚ ਵਿੱਚ ਗਲੀਆਂ 'ਚ ਨੂੰ ਲੈ ਕੇ ਚਲਾ ਗਿਆ। ਫਿਰ ਅਸੀਂ ਪਹੁੰਚ ਗਏ ਆਪਣੇ ਵਿਲਾ। ਵਿਲਾ ਅਸੀਂ ਬੁੱਕ ਕੀਤਾ ਸੀਗਾ ਮਤਲਬ ਛੇ ਜਣਿਆਂ ਨੇ ਪੰਜ ਦਿਨ ਲਈ ਪਝੱਤਰ ਹਜ਼ਾਰ ਦਾ, ਅਤੇ ਉਸ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ ਕਿੰਨਾ ਸਸਤਾ ਪਿਆ। ਉੱਥੇ ਵਿਲਾਜ਼ ਬਹੁਤ ਸਸਤੇ ਆ ਬਾਲੀ 'ਚ, ਬਹੁਤ ਹੀ ਜ਼ਿਆਦਾ ਸਸਤੇ ਮਿਲ ਜਾਣਗੇ ਤੁਹਾਨੂੰ ਵਿਲਾਜ਼। ਉਹ ਤੋਂ ਬਾਅਦ ਅਸੀਂ, ਕਿਉਂਕਿ ਵਿਲਾ ਹਜੇ ਕਲੀਨ ਨਹੀਂ ਸੀਗਾ, ਉਹ ਕਲੀਨਿੰਗ ਚੱਲ ਰਹੀ ਸੀਗੀ, ਅਤੇ ਅਸੀਂ ਸੋਚਿਆ ਵੀ ਚੱਲ ਇਸ ਟਾਈਮ 'ਚ ਸਾਨੂੰ ਭੁੱਖ ਵੀ ਲੱਗੀ ਸੀਗੀ, ਲੰਚ ਵੀ ਕਰਕੇ ਆਉਂਦੇ ਹਾਂ ਅਤੇ ਸਿਮ ਵੀ ਬਾਏ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗਏ ਸਿਮ ਬਾਏ ਕਰਨ। ਸਿਮ ਬਾਏ ਕੀਤਾ ਅਸੀਂ ਉੱਥੇ। ਇੱਥਾਂ ਇੱਦਾਂ ਦੇ ਪ੍ਰਾਈਜ਼ ਹੁੰਦੇ ਆ ਲੱਖਾਂ 'ਚ, ਦੋ ਲੱਖ ਤੀਹ ਹਜ਼ਾਰ। ਅਸੀਂ ਦੋ ਲੱਖ ਤੀਹ ਹਜ਼ਾਰ ਵਾਲਾ ਲਿੱਤਾ, ਜਿਹਦੇ 'ਚ ਸਾਨੂੰ ਟਵੰਟੀ ਥ੍ਰੀ ਜੀ ਬੀ ਮਿਲ ਗਿਆ। ਅਸੀਂ ਵੈਸੇ ਵੀ ਹਫ਼ਤਾ ਕੀ ਅਸੀਂ ਵੈਸੇ ਵੀ ਦਸ ਦਿਨਾਂ ਲਈ ਰਹਿਣਾ ਸੀਗਾ, ਤਾਂ ਟਵੰਟੀ ਥ੍ਰੀ ਜੀ ਬੀ ਬਹੁਤ ਸਫੀਸ਼ੀਐਂਟ ਸੀਗਾ ਸਾਡੇ ਲਈ। ਉਹ ਤੋਂ ਬਾਅਦ ਅਸੀਂ ਆਪਣੀ ਭੁੱਖ ਮਿਟਾਉਣ ਲਈ ਗਏ ਇਸ ਰੈਸਟੋਰੈਂਟ 'ਚ। ਅਸੀਂ ਸੋਚਿਆ ਵੀ ਚੱਲ ਅੱਜ ਪਹਿਲੀ ਵਾਰ ਲੈਂਡ ਕੀਤੇ ਆ ਤਾਂ ਇੰਡੋਨੇਸ਼ੀਅਨ ਫੂਡ ਟਰਾਈ ਕਰਦੇ ਹਾਂ। ਅਸੀਂ ਉਹਨਾਂ ਦੇ ਸਪਰਿੰਗ ਰੋਲ ਟਰਾਈ ਕੀਤੇ, ਥੋੜ੍ਹੇ ਆਇਲੀ ਸੀਗੇ ਬਟ ਟੇਸਟੀ ਸੀਗੇ। ਉਹ ਤੋਂ ਬਾਅਦ ਅਸੀਂ ਟਰਾਈ ਕੀਤਾ ਉਹਨਾਂ ਦਾ ਹੀ ਜੇ ਮੇਨ ਡਿਸ਼ ਹੈ ਨਾਸੀ ਗੋਰੇਂਗ, ਉਹ ਵੀ ਵਧੀਆ ਸੀਗੀ, ਬਟ ਥੋੜ੍ਹੀ ਜਿਹੀ ਥੋੜ੍ਹਾ ਆਇਲ ਡਿਫਰੈਂਟ ਹੁੰਦਾ ਇਹਨਾਂ ਦਾ, ਅਤੇ ਸਾਨੂੰ ਥੋੜ੍ਹਾ ਆਇਲ ਡਿਫਰੈਂਟ ਲੱਗਿਆ, ਬਾਕੀ ਤਾਂ ਵਧੀਆ ਹੀ ਸੀਗਾ। ਅਤੇ ਉਹ ਤੋਂ ਬਾਅਦ ਅਸੀਂ ਸੋਚਿਆ ਕਿ ਥੋੜ੍ਹਾ ਬਹੁਤਾ ਪਾਣੀ ਵਗੈਰਾ ਲੈ ਲਈਏ, ਕਿਉਂਕਿ ਪਾਣੀ ਬਾਲੀ ਦਾ ਪਾਣੀ ਪੀਣ ਲਈ ਠੀਕ ਨਹੀਂ ਆ, ਸੋ ਅਸੀਂ ਬੋਟਲ ਵਾਟਰ ਲਿੱਤਾ। ਇਹਨਾਂ ਦੇ ਪ੍ਰਾਈਜ਼ਿਸ ਇੱਥੇ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਇਹਨਾਂ ਦੀ ਨੌ ਹਜ਼ਾਰ ਦੀ ਬੋਤਲ ਆ, ਛੋਟੀ ਵਾਲੀ ਬੋਤਲ ਨੌ ਹਜ਼ਾਰ ਦੀ ਆ, ਅਤੇ ਕਨਵਰਟ ਕਰ ਲੈਣਾ ਜਦ ਵੀ ਤੁਸੀਂ ਜਾਓ ਉਸ ਹਿਸਾਬ ਦੇ ਪ੍ਰਾਈਸ ਨਾਲ। ਅਤੇ ਗਾਈਜ਼, ਉੱਥੇ ਕੇਲਾ ਸੀਗਾ, ਇੱਕ ਕੇਲਾ ਸੀਗਾ ਪੰਤਾਲੀ ਰੁਪਏ ਦਾ। ਉੱਥੇ ਕੇਲੇ ਬਹੁਤ ਜ਼ਿਆਦਾ ਮਹਿੰਗੇ ਆ, ਸੋ ਦੇਖ ਲੈਣਾ ਤੁਸੀਂ। ਉਹ ਤੋਂ ਬਾਅਦ ਸਾਡਾ ਮਤਲਬ ਸਾਡੀ ਸਫਾਈ ਹੋ ਗਈ ਵਿਲਾ ਦੀ, ਅਸੀਂ ਆ ਗਏ ਅਤੇ ਮੈਂ ਤੁਹਾਨੂੰ ਹੁਣ ਦਿੰਦੀ ਹਾਂ ਆਪਣਾ ਵਿਲਾ ਟੂਰ। ਸੋ ਗਾਈਜ਼, ਹੁਣ ਮੈਂ ਤੁਹਾਨੂੰ ਦਵਾਂਗੀ ਆਪਣੇ ਵਿਲਾ ਦਾ ਟੂਰ। ਇਹ ਕਮਰੇ ਦੀ ਹਜੇ ਸਫਾਈ ਫਿਨਿਸ਼ ਨਹੀਂ ਹੋਈ। ਇਹ ਸਵੀਮਿੰਗ ਪੂਲ ਹੈ, ਇੱਥੇ ਚੇਅਰਸ ਨੇ ਬੈਠਣ ਲਈ। ਉਹ ਤੋਂ ਬਾਅਦ ਫਸਟ ਕਮਰਾ ਆ ਜਾਂਦਾ ਹੈ, ਕਾਫੀ ਬੜਾ ਹੈ, ਅਤੇ ਉਹ ਤੋਂ ਬਾਅਦ ਵਾਸ਼ਰੂਮ ਵੀ ਲਾਈਕ ਆਊਟਡੋਰ ਵਾਸ਼ਰੂਮ ਹੈ, ਜੰਗਲ ਟਾਈਪ ਵਾਈਬ ਬਣਾ ਰੱਖੀ ਹੈ ਇਹਨਾਂ ਨੇ। ਉਹ ਤੋਂ ਬਾਅਦ ਆ ਜਾਂਦਾ ਹੈ ਇਹ ਏਰੀਆ, ਕਿਚਨ ਏਰੀਆ, ਬੈਠਣ ਦਾ ਏਰੀਆ, ਇੱਥੇ ਤੁਸੀਂ ਬੈਠ ਸਕਦੇ ਹੋ। ਐਟਿਕਸ ਦਾ ਬਣਾ ਰੱਖਿਆ, ਫਰਿੱਜ ਵੀ ਦੇ ਰੱਖਿਆ, ਪਾਣੀ ਗਰਮ ਪਾਣੀ, ਠੰਡਾ ਪਾਣੀ, ਸਭ ਲਈ ਆਪਸ਼ਨਸ ਦੇ ਰੱਖੇ ਨੇ। Cool area.
ਇਹ ਥਰਡ ਰੂਮ ਦਾ ਵਾਸ਼ਰੂਮ ਹੈ, ਕਾਫੀ ਬੜਾ ਤੇ ਥਰਡ ਰੂਮ ਹੈ। ਅਸੀਂ ਇਹ ਟੇਬਲ ਵਾਲਾ ਰੂਮ ਲਵਾਂਗੇ ਕਿਉਂਕਿ ਆਫਿਸ ਵਾਲਾ ਕੰਮ ਕਰਨਾ। ਕਾਫੀ ਜ਼ਿਆਦਾ ਬੜਾ ਰੂਮ ਹੈ, ਵਿਚ is good. View ਵੀ ਸਾਰੇ ਪਾਸੋਂ ਤੋਂ ਹੈ, ਗੁੱਡ ਵਿਊ ਹੈ, ਵਧੀਆ ਹੈ। ਦੇਖੋ, ਸ਼ਾਂਤੀ ਪਈ ਹੈ, ਪਿਨ ਡ੍ਰੌਪ ਸਾਇਲੈਂਸ। ਇਹਨਾਂ ਨੇ ਪੱਤੇ ਵਗੈਰਾ ਲਗਾ ਰੱਖੇ ਆ ਇੱਥੇ, ਕਹਿੰਦੇ ਮੋਸਕੀਟੋਜ਼ ਵਗੈਰਾ, ਕੀੜੇ ਮਕੌੜੇ ਵਗੈਰਾ ਨਹੀਂ ਆਉਂਦੇ ਇਸ ਪੱਤਿਆਂ ਨੇ। ਇਹ ਬਾਲੀ ਦੇ ਹਰ ਵਿਲਾ, ਹਰ ਹੋਟਲ ਵਗੈਰਾ 'ਚ ਤੁਹਾਨੂੰ ਮਿਲਣਗੇ। ਅਸੀਂ ਰਾਤ ਨੂੰ ਡਿਨਰ ਕਰਨ ਲਈ ਗਏ। ਅਸੀਂ ਇਹ ਖਾਧਾ, ਪੀਜ਼ਾ ਟਾਈਪ ਹੀ ਸੀਗਾ, ਇੱਕ ਪੀਜ਼ਾ ਲਿੱਤਾ ਅਤੇ ਅਸੀਂ ਥੱਕ ਗਏ ਸੀਗੇ, ਜੈਟ ਲੈਗ ਕਾਫੀ ਜ਼ਿਆਦਾ ਸੀਗਾ। ਅਸੀਂ ਪਹਿਲਾਂ ਆ ਕੇ ਵੀ ਦਿਨ 'ਚ ਰੈਸਟ ਕੀਤਾ, ਉਦੋਂ ਵੀ ਜੈਟ ਲੈਗ ਬਹੁਤ ਜ਼ਿਆਦਾ ਸੀਗਾ ਕਿਉਂਕਿ ਅੱਠ ਘੰਟੇ ਦਾ ਫਲਾਈਟ ਹੋ ਗਈ ਨਾ, ਤਾਂ ਡਿਫ ਟਾਈਮ ਡਿਫਰੈਂਸ ਵੀ ਹੋ ਗਿਆ ਅਤੇ ਅਸੀਂ ਸੋ ਗਏ ਸੀਗੇ। ਅੱਜ ਤਾਂ ਅਸੀਂ ਥੋੜ੍ਹਾ ਜਿਹਾ ਬਸ ਸਟਰੋਲ ਅਰਾਊਂਡ ਹੀ ਕੀਤਾ, ਕੱਲ੍ਹ ਨੂੰ ਅਸੀਂ ਜਾਵਾਂਗੇ ਕਿਤੇ ਨਾ ਕਿਤੇ ਘੁੰਮਣ। ਸ਼ਾਮ ਨੂੰ ਇਹਨਾਂ ਦਾ ਅਸੀਂ ਐਮ ਮਾਰਟ 'ਚ ਗਏ ਸੀਗੇ ਕਿ ਆਈਸਕ੍ਰੀਮ ਵਗੈਰਾ ਮਿਲਦੀ ਆ। ਇਹ ਤੁਸੀਂ ਪ੍ਰਾਈਸਿਸ ਵਗੈਰਾ ਸਾਰੀਆਂ ਚੀਜ਼ਾਂ ਦੇ ਦੇਖ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਮਿਲਦੀਆਂ ਤੁਹਾਡੇ ਕਨਵੀਨੀਅੰਸ ਲਈ, ਕੋਈ ਵੀ ਤੁਸੀਂ ਕਰਨੀ ਹੋਵੇ use. Ready to eat snacks ਵੀ ਮਿਲਦੇ ਆ, ਤੁਸੀਂ ਉੱਥੇ ਜਾ ਕੇ ਲਾਈਕ ਖਾ ਸਕਦੇ ਹੋ ਜੇ ਤੁਹਾਨੂੰ ਰਾਤ ਨੂੰ ਭੁੱਖ ਲੱਗੇ ਵਗੈਰਾ।
ਸੋ ਗਾਇਜ਼, ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਹੈਲਪਫੁਲ ਲੱਗੀ, ਤਾਂ please like, share and subscribe to my channel. ਮਿਲਦੇ ਹਾਂ ਨਵੀਂ ਵੀਡੀਓ ਤੇ ਨਵੀਂ ਜਗ੍ਹਾ ਦੇ ਨਾਲ।